Hoshiarpur ਦੇ ਬੁੱਲਾਵਾੜੀ ਚੌਂਕ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ BJP ਦੇ ਨੇਤਾ ਤੇ ਤਿੰਨ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਦੱਸਦੇ ਕਿ ਬੀਤੀ ਰਾਤ BJP ਨੇਤਾ ਹਰੀ ਸੂਦ ਜਦੋਂ ਕਿਸੇ ਕੰਮ ਤੋਂ ਘਰ ਆਪਣੇ ਵਾਪਸ ਜਾ ਰਹੇ ਸਨ ਤਾਂ ਰਸਤੇ ਦੇ ਵਿੱਚ ਦੋ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਆਏ ਤਿੰਨ ਨੌਜਵਾਨਾਂ ਤੇ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ ਨੇ। ਤਾਂ ਜਿਸ ਦੀ CCTV footage ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਮੋਟਰਸਾਈਕਲ ਵਾਲੇ ਨੌਜਵਾਨਾਂ ਦੇ ਵਿਚਕਾਰ ਹਨੀ ਸੂਦ ਦੀ, ਜਾਣੀ ਕਿ BJP ਨੇਤਾ ਦੀ ਬਹਿਸਬਾਜ਼ੀ ਹੋਈ ਹੈ ਤਾਂ ਹੱਥੋਂ ਪਾਈ ਤੱਕ ਗੱਲ ਪਹੁੰਚੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹੁਸ਼ਿਆਰਪੁਰ ਦੇ ਬੁੱਲਾਵਾੜੀ ਚੌਂਕ ਤੋਂ, ਤਾਂ ਜਿਸ ਦੇ ਵਿੱਚ ਹਨੀ ਸੂਦ ਦੇ ਵੱਲੋਂ ਕਿਹਾ ਗਿਆ ਕਿ ਮੈਂ ਕਿਸੇ ਕੰਮ ਤੋਂ ਘਰ ਵਾਪਸ ਜਾ ਰਿਹਾ ਸੀ, ਪਰ ਰਸਤੇ ਦੇ ਵਿੱਚ ਤਿੰਨ ਨੌਜਵਾਨਾਂ ਨੇ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਪਰ ਅਸੀਂ ਨਹੀਂ ਰੁਕੇ ਤਾਂ ਉਹਨਾਂ ਨੇ ਸਾਡਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਤਾਂ ਪਿੱਛਾ ਕਰਦੇ ਹੋਏ ਅਸੀਂ ਗਲੀਆਂ ਦੇ ਵਿੱਚ ਵੜ ਗਏ ਹਾਂ ਤਾਂ ਉਹਨਾਂ ਨੇ ਸਾਡੇ ਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ, ਤਾਂ ਆਸੇ-ਪਾਸੇ ਦੇ ਲੋਕ ਵੀ ਜਿਹੜੇ ਸਨ ਇਕੱਠੇ ਹੋ ਗਏ। ਤਾਂ ਉੱਥੇ ਹੀ ਜੇ ਗੱਲ ਪੁਲਿਸ ਅਧਿਕਾਰੀਆਂ ਦੀ ਕੀਤੀ ਜਾਵੇ ਤਾਂ ਉੱਥੇ ਹੀ DSP city Devdutt Sharma ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਤਾਂ ਪ੍ਰੈਸ ਕਾਨਫਰੰਸ ਕਰਦੇ ਹੋਏ ਉਹਨਾਂ ਨੇ ਵੱਡੇ ਖੁਲਾਸੇ ਕੀਤੇ ਨੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪੁਲਿਸ ਨੇ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਦੇਖਿਆ ਤਾਂ ਜਾਂਚ ਕਰਦੇ ਹੋਏ ਪਾਇਆ ਗਿਆ ਕਿ ਉਹਨਾਂ ਦੀ ਲੜਾਈ ਜ਼ਰੂਰ ਹੋਈ ਹੈ, ਪਰ ਕਿਸੇ ਵੀ ਧਿਰ ਦੇ ਵੱਲੋਂ ਕੋਈ ਫਾਇਰ ਜਿਹੜਾ ਹੈ ਉਹ ਨਹੀਂ ਕੀਤਾ ਗਿਆ। ਤਾਂ ਇਸ ਤੋਂ ਬਾਅਦ ਉਹਨਾਂ ਨੇ ਗੱਲ ਕਹੀ ਹੈ ਕਿ ਗੋਲੀ ਚੱਲਣ ਦੀ ਵੀ ਕੋਈ ਵੀਡੀਓ ਸਾਹਮਣੇ ਨਹੀਂ ਆਈ, ਤਾਂ ਇਸ ਲਈ ਪੁਲਿਸ ਨੇ ਸਪਸ਼ਟ ਕੀਤਾ ਹੈ ਕਿ ਉੱਥੇ ਕੋਈ ਫਾਇਰ ਜਿਹੜਾ ਹੈ ਨਹੀਂ ਹੋਇਆ। ਤਾਂ ਪੁਲਿਸ ਫਿਰ ਵੀ ਗੰਭੀਰਤਾ ਦੇ ਨਾਲ ਜਿਹੜੀ ਹੈ ਜਾਂਚ ਕਰ ਰਹੀ ਹੈ। ਇਸ ਦੇ ਨਾਲ ਉਹਨਾਂ ਨੇ ਹੋਰ ਕਿਹੜੇ-ਕਿਹੜੇ ਖੁਲਾਸੇ ਕੀਤੇ ਨੇ, ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ DSP city Devdatta Sharma ਦੇ ਜ਼ੁਬਾਨੀ।
ਕੀ ਨਾਮ ਆਪਣਾ ਜੀ?
ਹਨੀ ਸੂਦ ਜੀ।
ਹਾਂ, ਸੂਦ ਸਾਹਿਬ, ਕਿੱਦਾਂ ਹੋਇਆ ਜੀ ਇਹ?
ਕੁਛ ਨਹੀਂ ਜੀ, ਆਪਾਂ ਸਦਨਾ ਜੋ ਘਰ ਜਾ ਰਹੇ ਸੀਗੇ ਚੌਂਕ ਤੋਂ, ਦੋ ਮੋਟਰਸਾਈਕਲ ਖੜੇ, ਤਿੰਨ ਬੰਦੇ ਸੀਗੇ ਤੇ ਕਹਿੰਦੇ ਰੋਕੋ ਰੋਕੋ, ਅਸੀਂ ਨਹੀਂ ਰੁਕੇ, ਚਲੋ ਜੀ। ਜਦੋਂ ਅਸੀਂ ਮੋੜ ਕੱਟਿਆ ਮਾਰ ਵੱਡੇ ਵੱਲ, ਉਹਨੇ ਇੱਕ ਰਿਵਾਲਵਰ ਕੱਢੀ ਆਪਣੀ, ਕਹਿੰਦਾ ਜੋ ਕਾ ਜੇਬ ਚੋਂ ਕੱਢੋ ਵੀ। ਮੈਂ ਕਿਹਾ ਤੂੰ ਕੌਣ ਆ ਬਈ? ਕਹਿੰਦਾ ਕੱਢ ਜੇਬ ਚੋਂ ਵੀ। ਅਸੀਂ ਜੋ ਗੱਡੀ ਭਜਾਈ ਅੱਗੇ, ਮਗਰ ਆਂਦੇ ਰਹੇ। ਅਸੀਂ ਉਸ ਤੋਂ ਬਾਅਦ ਗਏ ਡੀਸੀ ਰੋਡ ਚੌਂਕ 'ਚ। ਡੀਸੀ ਰੋਡ ਚੌਂਕ 'ਚ ਪੁਲਿਸ ਨੇ ਵੱਲ ਦੀ ਮੁੜ ਗਏ ਕਿ ਪੁਲਿਸ ਨੇ ਚੱਲ ਚੱਲਦੇ ਚੱਲ ਮਗਰ ਨਹੀਂ ਆਉਂਗੇ ਸਾਡੇ। ਉਸ ਤੋਂ ਬਾਅਦ ਹੀ ਆਪਣੇ ਸਰਵਿਸ ਵਾਲੇ ਇੱਧਰ ਮੁੜ ਗਏ।
ਕਿ ਚਲੋ ਹੁਣ ਇਹਨਾਂ ਦਾ ਨਹੀਂ ਡਕੈਤੀ ਕਰਦੇ, ਨਹੀਂ ਕਰਨਾ। ਤੇ ਅਸੀਂ ਆਪਣੇ ਭਾਜੀ ਹੁਣ ਹੈਗੇ, ਉਹਨਾਂ ਕੀਤਾ ਫੋਨ ਕਿ ਇੱਦਾਂ ਬੰਦੇ ਮਗਰ ਲੱਗੇ ਵੀ ਅਸਲ ਹੈਗੇ ਆ, ਤੁਸੀਂ ਮਾੜਾ ਬਾਹਰ ਆ ਕੇ ਦੇਖੋ।
ਠੀਕ।
ਜੋ ਅਸੀਂ ਗਲੀ ਗਲੀ ਬਾਹਰਲੀ ਗੱਡੀ ਸਾਡੇ ਮਗਰ ਹੀ ਆਏ ਤਾਂ ਉਹਨੇ ਅੱਗੇ ਇੱਕ ਸਾਡੇ ਫਾਇਰ ਕੱਢਿਆ ਤੇ ਅਸੀਂ ਚੱਲ ਗਏ ਪਿੱਛੇ। ਉਹ ਤੋਂ ਬਾਅਦ ਇੱਕ ਕਹਿੰਦੇ ਫਾਇਰ ਹੋਰ ਫੇਰ ਕੱਢਿਆ ਤੇ ਉਹ ਤੋਂ ਬਾਅਦ ਕੀ ਉਹ ਆਪਣੇ ਮੋਟਰਸਾਈਕਲ ਛੱਡ ਕੇ ਜੇ ਮੁਹੱਲੇ ਸਾਰੇ ਬਾਹਰ ਆ ਗਏ, ਇੱਕ ਦੋ ਫੜੇ ਵੀ ਬੰਦੇ, ਜੇ ਮੁਹੱਲੇ ਫੜਿਆ ਤੇ ਉਹ ਬੰਦੇ ਦੌੜ ਗਏ ਫੇਰ ਆਪਣੇ ਮੋਟਰਸਾਈਕਲ ਦੌੜ ਹੀ ਗਏ, ਦੌੜ ਗਏ।
ਜੀ। ਦੌੜ ਗਏ। ਮੋਟਰਸਾਈਕਲ ਛੱਡ ਕੇ ਨੱਠ ਗਏ। ਪੁਲਿਸ
ਉਹ ਵੀ ਮਹੱਲੇ ਸਾਨੂੰ ਬਚਾਇਆ ਕੇ ਕਹੀਏ ਤਾਂ।
ਪੁਲਿਸ ਨੂੰ ਇਤਲਾਹ ਦਿੱਤੀ ਜੀ?
ਇਤਲਾਹ 112 ਫੋਨ ਵੀ ਕੀਤਾ ਸੀਗਾ ਜੀ ਨਾਲ ਹੀ, ਤੇ ਆਪਣੇ ਸਦਰ ਨੇ ਫੋਨ ਕੀਤਾ ਜੀ ਨਾਲ।
ਮੋਨੇ ਸੀਗੇ, ਸਰਦਾਰ ਸੀਗੇ?
ਮੋਨੇ ਸੀਗੇ ਜੀ ਤਿੰਨੇ।
ਪਤਾ ਵੀ ਥੋੜਾ ਮਾਰ ਦੇਣਾ।
ਸਰ, ਇੱਧਰ ਉੱਧਰ ਦੇਖਿਓ ਤੁਮ।
ਕੀਤੀ ਜਾ ਰਹੀ ਹੈ।
ਕੱਲ੍ਹ 10:30 ਵਜੇ ਦੇ ਕਰੀਬ ਇਹ ਹਨੀ ਸੂਦ ਜੀ ਜਿਹੜੇ ਨੇ ਇਹ ਆ ਰਹੇ ਸੀਗੇ ਮਾਲਪੁਰ ਅੱਡੇ ਤੋਂ, ਇਹਨਾਂ ਕੋਲ ਵਰਨਾ ਕਾਰ ਸੀਗੀ ਤੇ ਇਹ ਜਦੋਂ ਉਹ ਮਾਲਪੁਰ ਅੱਡੇ ਚੌਂਕ ਤੋਂ ਸਦਰ ਚੌਂਕ ਦੇ ਵਿੱਚ ਆਏ ਤੇ ਅਚਾਨਕ ਇੱਕ ਮੋਟਰਸਾਈਕਲ ਅੱਗੋਂ ਆਇਆ ਤੇ ਉਹਦੇ 'ਚ ਇੱਕ ਨੌਜਵਾਨ ਸੀਗਾ ਸਵਾਰ ਮੋਟਰਸਾਈਕਲ 'ਤੇ, ਤੇ ਉਹ ਆਪਸ ਦੇ ਵਿੱਚ ਇਹਨਾਂ ਦਾ ਮੋਟਰਸਾਈਕਲ ਤੇ ਕਾਰ ਲੱਗਣ ਤੋਂ ਥੋੜ੍ਹਾ ਥੋੜ੍ਹਾ ਬਹੁਤ ਆਪਸ ਦੇ ਵਿੱਚ ਬਹਿਸਬਾਜ਼ੀ ਤਕਰਾਰ ਹੋਇਆ। ਉਸ ਤੋਂ ਬਾਅਦ ਜਿਹੜਾ ਹਨੀ ਸੂਦ ਹੈ ਇਹ ਆਪਣੀ ਕਾਰ ਲੈ ਕੇ ਤੇ ਬੂਲਾਂਵਾਲੀ ਸਾਈਡ ਨੂੰ ਗਿਆ, ਲੇਕਿਨ ਉਹ ਦੋਨੋਂ ਬੰਦੇ ਹੀ ਇਹਦੇ ਮਗਰ ਆਏ, ਮੋਟਰਸਾਈਕਲ ਵਾਲਾ ਤੇ ਉਹਦਾ ਭਰਾ ਵੀ ਇਹਦੇ ਮਗਰ ਦੋਨੋਂ ਆਏ। ਜਦੋਂ ਇਹ ਬੂਲਾਂਵਾੜੀ ਨੂੰ ਅੰਦਰ ਕਿਸੇ ਚੌਂਕ ਬੂਲਾਂਵਾੜੀ ਦੇ ਲਾਗੇ ਪਹੁੰਚੇ ਤਾਂ ਉਹ ਤਕਰਾਰ ਵੱਧ ਗਿਆ। ਇਹ ਫਿਰ ਆਪਸ ਦੇ ਵਿੱਚ ਇਹਨਾਂ ਦਾ ਇੱਕ ਵੀਡੀਓ ਰਿਕਾਰਡਿੰਗ ਸੀਗੀ, ਉਹਦੇ ਮੁਤਾਬਕ ਇਹਨਾਂ ਦਾ ਆਪਸ ਦੇ ਵਿੱਚ ਹੱਥੋਂ ਪਾਈ ਹੋਇਆ ਉੱਥੇ, ਤੇ ਇਹਦੇ ਤਾਂ ਇਹ ਬੰਦਾ ਜਿਹੜਾ ਇੰਜਰਡ ਹੋਇਆ, ਜਿਹੜਾ
ਸੰਚਿਤ।
ਸੰਚਿਤ ਨਾਮ ਦਾ ਮੁੰਡਾ ਜਿਹੜਾ ਉਹਦੇ ਸਿਰ 'ਤੇ ਸੱਟ ਲੱਗੀ। ਬਾਕੀ ਜਿਹੜੀ ਗੱਲ ਇਹਨਾਂ ਵੱਲੋਂ ਗੋਲੀ ਚਲਾਈ ਗਈ ਜਾਂ ਕੁਛ ਐਸਾ, ਉਹ ਅਜੇ ਇਨਵੈਸਟੀਗੇਸ਼ਨ ਜਾਰੀ ਹੈ। ਫਿਲਹਾਲ ਕੋਈ ਵੀ ਗੋਲੀ ਵਾਲੀ ਗੱਲ ਜਿਹੜੀ ਆ ਉਹ ਸਪਸ਼ਟ ਨਹੀਂ ਹੋ ਸਕੀ ਤੇ ਫਿਰ ਵੀ ਇਨਵੈਸਟੀਗੇਸ਼ਨ 'ਚ ਅੱਗੇ ਅਸੀਂ ਦੇਖਾਂਗੇ।
ਜੇ ਸਕੂਲ ਵੱਲੋਂ ਕਿਹਾ ਕਿ ਦੋ ਗੋਲੀਆਂ ਫਾਇਰ ਕੀਤੀਆਂ ਗਈਆਂ ਇਹਨਾਂ ਵੱਲੋਂ,
ਐਸੀ ਗੱਲ ਅਜੇ ਇਨਵੈਸਟੀਗੇਸ਼ਨ 'ਚ ਕੋਈ ਵੀ ਸਾਹਮਣੇ ਨਹੀਂ ਆਈ।
ਲੱਗਦਾ ਕਿ ਝੂਠ ਬੋਲਦੇ ਹੋ ਸਰ ਜਾਂ ਕੋਈ ਸੀਸੀਟੀਵੀ?
ਦੇਖੋ, ਆਫਟਰ ਇਨਵੈਸਟੀਗੇਸ਼ਨ ਹੀ ਅਸੀਂ ਦੱਸਦੇ ਹਾਂ, ਪਹਿਲਾਂ ਅਸੀਂ ਰਿਜ਼ਲਟ ਨਹੀਂ ਦੇ ਸਕਦੇ ਕਿਸੇ।
ਸਰ, ਹੁਣ ਏਦਾਂ ਦੀ ਕੋਈ ਘਟਨਾ ਜਿਹੜੀ ਆ ਕੋਈ ਵਾਪਰਦੀ ਹੋਵੇ ਤੇ ਬੰਦਾ ਜਿਹੜਾ ਹੈਗਾ ਵਾ ਝੂਠ ਦਾ ਸਹਾਰਾ ਲੈ ਕੇ ਗੋਲੀ ਕਾਂਡ ਕਹਿ ਕੇ ਜਾਂ ਹੋਰ ਕੁਝ ਏਦਾਂ ਦੀ ਕੋਈ, ਕੀ ਜਿਹੜਾ ਹੈਗਾ ਪੁਲਿਸ ਵੱਲੋਂ ਕੋਈ ਏਦਾਂ ਦਾ ਵੀ ਕਾਨੂੰਨ ਹੈਗਾ ਕਿ ਉਸ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ?
ਹਾਂ, ਬਿਲਕੁਲ ਕੀਤੀ ਜਾਵੇਗੀ।
ਜੋ ਕਾਨੂੰਨ ਦੇ ਮੁਤਾਬਕ ਬਣਦਾ ਹੈ, ਉਹ ਅਸੀਂ ਜ਼ਰੂਰ ਕਰਾਂਗੇ।
ਕਿ ਇਸ ਕੇਸ ਦੇ ਵਿੱਚ ਵੀ ਅਗਰ ਗੋਲੀ ਚੱਲੀ ਨਹੀਂ ਸਾਬਤ ਹੁੰਦੀ ਤੇ ਜਿਹੜੇ ਬੰਦੇ ਨੇ ਝੂਠਾ ਆਰੋਪ ਲਗਾਇਆ ਹੋਏਗਾ, ਉਹਦੇ ਖਿਲਾਫ ਕਾਰਵਾਈ ਹੋਏਗੀ?
ਹੂੰ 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 ਬਿਲਕੁਲ ਬਿਲਕੁਲ, ਔਨ ਮੈਰਿਟ ਜੋ ਲੀਗਲ ਕਾਨੂੰਨ ਦੇ ਮੁਤਾਬਕ ਕਾਰਵਾਈ ਅਸੀਂ ਕਰਾਂਗੇ।
ਇਹ ਪਤਾ ਲੱਗਾ ਜੀ ਕਾਰਨ ਕੀ ਸੀਗਾ ਇਹ ਲੜਾਈ ਝਗੜੇ ਦਾ ਜਿਹੜਾ?
ਸਰ ਹੁਣ
ਸਡਨਲੀ, ਕੋਈ ਕਾਰਨ ਨਹੀਂ, ਸਡਨਲੀ ਬਸ ਉਹ ਤਕਰਾਰ ਗੱਡੀ ਦਾ ਤੇ ਮੋਟਰਸਾਈਕਲ ਦਾ ਆਪਸ ਵਿੱਚ ਥੋੜ੍ਹਾ ਜਿਹਾ ਕਲੈਸ਼, ਟੱਚ ਹੋ ਗਈ ਹੋਣੀ ਆ ਆਪਸ ਦੇ ਵਿੱਚ, ਤੇ ਜਿੱਦਾਂ ਉਹ ਇੱਕ ਦੂਜੇ ਨਾਲ ਬਹਿਸਬਾਜ਼ੀ ਸ਼ੁਰੂ ਹੋ ਗਈ, ਇਹੀ ਕਾਰਨ ਹੈ, ਹੋਰ ਕੋਈ ਕਾਰਨ।
ਸਰ, ਹੁਣ ਕਾਰਵਾਈ ਕੀ ਕੀਤੀ
ਫਰਦਰ ਅਸੀਂ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ, ਅਸੀਂ ਕਾਰਵਾਈ ਰਾਤੀ ਸ਼ੁਰੂ ਕਰ ਦਿੱਤੀ ਸੀਗੀ ਤੇ ਜਲਦੀ ਹੀ ਅਸੀਂ ਜਿਹੜਾ ਸਹੀ ਸਿੱਟੇ 'ਤੇ ਪਹੁੰਚ ਜਾਵਾਂਗੇ।
ਜਿਸ ਤਰ੍ਹਾਂ ਸਕੂਲ ਵੱਲੋਂ ਐਪਲੀਕੇਸ਼ਨ ਤੋਂ ਦਿੱਤੀ ਗਈ ਹੈ ਜਿਹਨਾਂ ਤੇ ਕਾਰਵਾਈ ਹੋਈ ਜਾਏ।
ਨਹੀਂ, ਜੋ ਸੱਚਾਈ ਹੈ ਅਸੀਂ ਉਹੀ ਕਰਾਂਗੇ, ਜੋ ਫੈਕਟ ਹੈਗੇ ਨੇ, ਫੈਕਟ ਗੋਲੀ ਚੱਲਣ ਵਾਲੇ ਅਜੇ ਸਾਹਮਣੇ ਨੇ।
ਜਿਹੜੇ ਮੁੰਡੇ ਦੇ
ਸਰ, ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਜਿਹੜੀ ਪ੍ਰੈਸ ਕਾਨਫਰੰਸ ਤੁਸੀਂ ਇਨੀਸ਼ੀਏਟ ਕਰ ਰਹੇ ਆ, ਇਹ ਸਿਰਫ ਇਹੀ ਦੱਸਣ ਲਈ ਹੈ ਕਿ ਗੋਲੀ ਨਹੀਂ ਚੱਲੀ?
ਉਹ ਇਹ ਦੇਖੋ, ਇਹ ਵੀ ਠੀਕ ਹੈ ਗੱਲ, ਲੇਕਿਨ ਇਹ FIR ਦੇ ਅਸੀਂ ਫੈਕਟ ਦੱਸ ਰਹੇ ਹਾਂ। FIR ਦਰਜ ਹੋਈ ਹੈ ਪਹਿਲੇ, ਲੇਕਿਨ ਅਸਲੀਅਤ ਜਿਹੜੀ ਹੈ ਉਹ ਅਸੀਂ ਤੁਹਾਨੂੰ ਸਟੇਟਮੈਂਟ ਦੇ ਦਿੱਤੀ।
ਜਿਹੜੇ ਮੁੰਡੇ ਦੇ ਸੱਟ ਲੱਗੀ, ਉਹਦੇ ਕੀ ਹਾਲਾਤ ਹੈ?
ਸੰਚਿਤ ਉਹਦਾ ਨਾਮ।
ਨਹੀਂ, ਸੱਟ ਕਿੰਨੇ ਸੱਟ?
ਨਹੀਂ ਜੀ, ਹਾਲਾਤ ਕਿਹੋ ਜਿਹੇ ਹੈਗਾ ਜੀ?
ਬਿਲਕੁਲ ਕੰਫਰਟੇਬਲ ਹੈ, ਠੀਕ।
ਠੀਕ ਹੈ।
ਹਾਂਜੀ।
ਨਹੀਂ, ਉਹਦੇ ਸੱਟ ਕਿਸ ਤਰ੍ਹਾਂ
ਕਿਹੜੀ ਜਗ੍ਹਾ ਤੇ ਰਹਿਣ ਵਾਲਾ ਸੀ ਉਹ?
ਉਹ ਜਾਣ ਕੇ ਦਾ।
ਲੱਗੀ ਹੈ ਜੀ? ਸੱਟ ਲੜਾਈ ਨਾਲ ਲੱਗੀ ਹੈ?
ਹਾਂ, ਲੜਾਈ 'ਚ।
ਕਿਸੇ ਨੂੰ ਹਿਰਾਸਤ 'ਚ ਵੀ ਲਿਆ ਨਾਲ ਕਿ ਕੋਈ ਨਹੀਂ ਮਿਲੇਗਾ ਸਰ?
ਹੁਣ ਫਿਲਹਾਲ ਸਾਡੀ ਟਰਾਈ ਜਾਰੀ ਹੈ, ਅਸੀਂ ਜਲਦੀ ਤੋਂ ਜਲਦੀ ਆ ਸਕਦੇ।
ਪਰ ਜਿਹੜੇ ਗੋਲੀ ਦਾ ਰੌਲਾ ਪਿਆ ਹੈ, ਉਹਦੇ ਵਿੱਚ ਅਸਲਾ ਪਤਾ ਕੀਤਾ ਗਿਆ ਕਿ ਕੋਈ ਹੈ ਅਸਲਾ ਕਿ ਨਹੀਂ ਹੈ?
ਨਹੀਂ, ਕੋਈ ਅਸਲਾ ਨਹੀਂ ਕਿਸੇ ਕੋਲ।
ਅੱਛਾ, ਉਹਦੇ ਕੋਲ ਅਸਲਾ ਵੀ ਹੈ ਨਹੀਂ?
ਨਹੀਂ ਹੈ।
ਦੱਸਿਆ ਜਾਂਦਾ ਕਿ ਗਰੀਬ ਫੈਮਿਲੀ ਨਾਲ ਬਿਲੋਂਗ ਕਰਦਾ ਮੁੰਡਾ ਜਿਹਨੂੰ ਵੀਡੀਓ ਨਾਲ
ਬਿਲਕੁਲ ਗਰੀਬ ਫੈਮਿਲੀ ਨੂੰ ਬਿਲੋਂਗ ਕਰਦਾ, ਸਹੀ ਹੈ।
ਕਹਿੰਦੇ ਮਤਲਬ ਕੋਈ ਝਗੜਾ ਹੋਇਆ ਸੀ, ਉਹਨੂੰ ਗੋਲੀ ਵਿੱਚ ਬਦਲ ਦਿੱਤਾ।
ਯੈਸ।